ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, panjab ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਜ਼ਿਆਦਾ ਫਿਰ ਤੋਂ ਪਰਮਾਤਮਾ ਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਇਸ ਵਿੱਚ ਮੌਸਮ ਬਾਰੇ। ਸੋ ਜੀ ਹੁਣ ਕੋਹਰਾ ਪੈਣਾ ਸ਼ੁਰੂ ਹੋ ਚੁੱਕਿਆ, ਕਿਉਂਕਿ ਅੱਜ ਕੱਲ੍ਹ ਮੌਸਮ ਸਾਫ਼ ਹੈ। ਇਸ ਕਰਕੇ ਜਦੋਂ ਵੀ ਮੌਸਮ ਸਾਫ਼ ਹੋਵੇ ਤਾਂ ਕੋਹਰਾ ਪੈਂਦਾ ਹੀ ਪੈਂਦਾ, ਕਿਉਂਕਿ ਅਸਮਾਨ ਸਾਫ਼ ਹੁੰਦਾ। ਦਿਨ ਵੇਲੇ ਚੰਗੀ ਧੁੱਪ ਲੱਗਦੀ ਹੈ ਅਤੇ ਉਦੋਂ ਜੋ ਕਿ ਉੱਤਰ ਪੱਛਮੀ ਠੰਡੀ ਸ਼ੀਤ ਹਵਾ ਚੱਲਦੀ ਹੁੰਦੀ, ਜੋ ਕਿ ਪਹਾੜਾਂ ਤੋਂ ਆਉਂਦੀ ਹੈ। ਸੋ ਜਿਸ ਨਾਲ ਕੋਹਰਾ ਪੈਣਾ ਸਾਰਾ ਵੱਧ ਨੇ। ਹੁਣ ਲਗਭਗ 3-4 ਦਿਨ ਕੋਹਰਾ ਹੀ ਪਵੇਗਾ। 27, 28 ਨੂੰ ਥੋੜ੍ਹੇ ਬਹੁਤ ਘੱਟ ਜਾਣਗੇ, ਪਰੰਤੂ 29 ਤੋਂ ਵੀ ਹਲਕਾ ਸਿਸਟਮ ਆ ਰਿਹਾ, ਜਿਸ ਦਾ ਅਸਰ ਜ਼ਿਆਦਾ ਪਹਾੜਾਂ ਵਿੱਚ ਹੋਵੇਗਾ, ਜੰਗਲਾਂ ਵਿੱਚ ਘੱਟ ਹੋਵੇਗਾ। ਅਤੇ ਫਰਵਰੀ 'ਤੇ ਜੋ ਕਿ ਸ਼ੁਰੂ ਸ਼ੁਰੂ ਵਿੱਚ ਜੋ ਕਿ ਮੀਂਹਾਂ ਦੀ ਵਾਪਸੀ ਫਿਰ ਤੋਂ ਹੋ ਜਾਵੇਗੀ, ਕਿਉਂਕਿ ਇਹ ਤੋਂ ਫਿਰ ਤੋਂ ਚੰਗੇ ਪੱਧਰ 'ਤੇ ਪੱਛਮੀ ਸਿਸਟਮ ਆ ਰਹੇ ਨੇ, ਇਹਨਾਂ ਦਾ ਕਰਕੇ ਫਿਰ ਤੋਂ ਠੰਡ ਵਿੱਚ ਵਾਧਾ ਹੋਵੇਗਾ। ਜੋ ਕਿ ਅੱਜ ਕੱਲ੍ਹ ਧੁੰਦਾਂ ਪੈ ਰਹੀਆਂ ਨੇ, ਉਹਨਾਂ ਵਿੱਚ ਕਟੌਤੀ ਹੋਈ ਹੈ, ਉਹ ਵੀ ਵੱਧ ਜਾਵੇਗੀ, ਧੁੰਦਾਂ ਵੱਧ ਜਾਣਗੀਆਂ ਅਤੇ ਹੁਣ ਸਾਲ ਵਧਣਗੇ, ਧੁੰਦ ਘਟਣਗੇ ਨਹੀਂ, ਕਿਉਂਕਿ ਹੁਣ ਧੁੰਦਾਂ ਵੀ ਬਹੁਤ ਟਾਈਮ ਤੋਂ ਨਹੀਂ ਪੈ ਰਹੀਆਂ। ਧੁੰਦਾਂ ਪੈਣੀਆਂ ਲਾਜ਼ਮੀ ਨੇ, ਕਿਉਂਕਿ ਇਸ ਨਾਲ ਜੋ ਕਿ ਫਸਲ ਵਿੱਚ ਜੋ ਕਿ ਇਜ਼ਾਫਾ ਹੁੰਦਾ, ਫਸਲ ਵੱਧਦੀ ਹੈ। ਠੰਡ ਵੀ ਜਿੰਨੀ ਹੋਵੇਗੀ ਉਨੀ ਕਣਕ ਵਧੀਆ ਹੋਵੇਗੀ। ਅਤੇ ਜੇਕਰ ਠੰਡ ਨਹੀਂ ਪਈ ਤਾਂ ਕਣਕ ਦੇ ਬੀਜ ਕਿਵੇਂ ਜੋ ਕਿ ਨਿਸਰਨਗੇ? ਸੋ ਕਣਕ ਦੀ ਬਿਜਾਈ ਤੋਂ ਪਹਿਲਾਂ ਠੰਡ ਪੈਣਾ ਜ਼ਰੂਰੀ ਹੈ, ਲਾਜ਼ਮੀ ਹੈ, ਮੀਂਹਾਂ ਦਾ ਪੈਣਾ ਲਾਜ਼ਮੀ ਹੈ। ਇਸ ਨਾਲ ਤਾਪਮਾਨ ਘਟਣਗੇ, ਬੀਜ ਨਿਸਰਨਗੇ, ਕਣਕਾਂ ਵਧੀਆ ਰੇਟਾਂ 'ਤੇ ਮਿਲਣਗੀਆਂ ਅਤੇ ਲੋਕਾਂ ਨੂੰ ਫਾਇਦਾ ਹੋਵੇਗਾ। ਇਸ ਨਾਲ ਮੌਸਮ ਦੇ ਜੋ ਕਿ ਡਿਪੈਂਡ ਰਹਿਣਾ ਪੈਂਦਾ, ਕਦੋਂ ਮੌਸਮ ਸਾਫ਼ ਖਰਾਬ ਹੋਵੇ। ਧੰਨਵਾਦ।